ਸਤਿ ਸ਼੍ਰੀ ਅਕਾਲ। ਹਰ ਰੋਜ਼ ਦੀ ਤਰ੍ਹਾਂ ਪ੍ਰੋਗਰਾਮ ਪ੍ਰਾਈਮ ਟਾਈਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਹਾਂ navjeet। ਦਰਅਸਲ Punjab ਦੇ ਵਿੱਚ ਕਿਸਾਨਾਂ ਦਾ ਅੰਦੋਲਨ ਜਿਸ ਤਰ੍ਹਾਂ ਖਤਮ ਹੋਇਆ ਜਾਂ ਕੀਤਾ ਗਿਆ, ਉਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਚਰਚਾਵਾਂ ਛਿੜ ਗਈਆਂ ਨੇ। ਕਿਸਾਨ ਆਗੂ ਇੱਕ ਦੂਸਰੇ ਤੇ ਦੋਸ਼ ਲਗਾ ਰਹੇ ਆ। ਵਪਾਰੀ ਵਰਗ ਦਾ ਕਹਿਣਾ ਕਿ ਕੰਮ ਹੀ ਬਹੁਤ ਵਧੀਆ ਹੋ ਗਿਆ। ਲੋਕ ਕਹਿ ਰਹੇ ਨੇ ਕਿ ਦਿੱਲੀ ਜਾਣਾ ਸੌਖਾ ਹੋ ਗਿਆ। ਕੁਝ ਲੋਕ ਕਹਿ ਰਹੇ ਨੇ ਕਿ ਕਰੋੜਾਂ ਰੁਪਏ ਦਾ ਨੁਕਸਾਨ Punjab ਨੂੰ ਹੋਇਆ, ਜੋ ਹੁਣ ਹੋਇਆ ਇਹ ਚੰਗਾ ਹੋਇਆ। ਅੱਜ ਇਸ ਤੇ ਗੱਲਬਾਤ ਕਰਾਂਗੇ, ਕਿਉਂਕਿ ਕਿਸਾਨ ਜਿਹੜੇ ਅੰਦੋਲਨ ਨੂੰ ਕਰ ਰਹੇ ਸੀ ਉਹਨਾਂ ਦੇ ਉੱਪਰ ਹੁਣ ਕਈ ਤਰ੍ਹਾਂ ਦੇ ਦੋਸ਼ ਲੱਗਣੇ ਸ਼ੁਰੂ ਹੋ ਗਏ ਆ। ਚਰਚਾ ਕਰਾਂਗੇ। ਚਰਚਾ ਇੱਕ ਜੱਜ ਸਾਹਿਬ ਦੀ ਵੀ ਕਰਨੀ ਆ। ਘਰੋਂ ਕੈਸ਼ ਮਿਲਿਆ ਕਰੋੜਾਂ ਰੁਪਏ ਦੀ ਗਿਣਤੀ, ਕਹਿੰਦੇ ਆ ਕਿ ਉਹਨਾਂ ਦੀ ਅਚਾਨਕ ਬਦਲੀ ਕਰ ਦਿੱਤੀ ਗਈ ਤੇ ਜਿੱਥੇ ਬਦਲੀ ਕੀਤੀ ਆ ਅਗਲੇ ਕਹਿੰਦੇ ਸੀ ਕੂੜਾਦਾਨ ਆ ਇੱਥੇ ਜਿਹੜੀ ਬਦਲੀ ਕਰ ਦਿੱਤੀ ਹੈ। ਇਹ ਕਹਿਣ ਦੀ ਜ਼ਰੂਰਤ ਕਿਉਂ ਪੈਂਦੀ ਹੈ? ਇਹ ਪੈਸੇ ਆਏ ਕਿੱਥੋਂ? ਜੱਜ ਸਾਹਿਬ ਤਾਂ ਛੁੱਟੀ ਤੇ ਆ, ਪਰ ਮਾਮਲੇ ਬਹੁਤ ਗੰਭੀਰ ਹੈ। ਭਾਰਤ ਦੇ ਵਿੱਚ ਨਿਆਂ ਪ੍ਰਣਾਲੀ ਤੇ ਪਹਿਲਾਂ ਵੀ ਸਵਾਲ ਉੱਠੇ ਨੇ, ਹੁਣ ਫਿਰ ਉੱਠਣ ਲੱਗੇ ਆ। ਗੱਲ ਉਸ ਤੇ ਵੀ ਕਰਨੀ ਹੈ। ਖਬਰਾਂ ਹੋਰ ਵੀ ਹੈ, ਪਰ ਸ਼ੁਰੂਆਤ ਅਸੀਂ ਕਿਸਾਨਾਂ ਤੋਂ ਕਰਦੇ ਹਾਂ। ਕਿਸਾਨਾਂ ਦਾ ਅੰਦੋਲਨ ਜਿਸ ਤਰ੍ਹਾਂ ਖਤਮ ਕੀਤਾ ਗਿਆ ਜਾਂ ਦਬਾਇਆ ਗਿਆ ਜਾਂ ਸਰਕਾਰ ਨੇ ਚੁੱਕ ਦਿੱਤਾ, ਪੀਲਾ ਪੰਜਾ ਫਿਰਿਆ, ਜੇਸੀਬੀ ਮਸ਼ੀਨਾਂ ਲਿਆਂਦੀਆਂ, ਢਹਿ ਢੇਰੀ ਕਰਤਾ ਸਾਰਾ ਕੁਝ, ਸਮਾਨ ਕਿਸਾਨਾਂ ਦਾ ਜ਼ਬਤ ਕਰ ਲਿਆ। ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਵਿਰੋਧ ਕੀਤਾ। ਅੱਜ ਵੀ ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਵਿਰੋਧ ਕਰ ਰਹੇ ਨੇ, ਖੁੱਲ੍ਹ ਕੇ ਸਾਹਮਣੇ ਆਉਣਾ ਚਾਹੁੰਦੇ ਆ, ਪਰ ਪ੍ਰਸ਼ਾਸਨ ਸਖਤੀ ਕਰ ਰਿਹਾ। ਕੱਲ੍ਹ ਸ੍ਰੀ ਮੁਕਤਸਰ ਸਾਹਿਬ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਮਲੇਰਕੋਟਲਾ, ਮਾਨਸਾ, ਬਠਿੰਡਾ, ਹੋਰ ਵੀ ਕਈ ਥਾਵਾਂ ਤੇ ਕਿਸਾਨਾਂ ਨੇ ਨਾਅਰੇਬਾਜ਼ੀ ਵੀ ਕੀਤੀ, ਇਕੱਠ ਵੀ ਕੀਤਾ। ਚੰਡੀਗੜ੍ਹ ਜਾਣਾ ਜੀ ਅਖੇ ਘਿਰਾਓ ਕਰਨਾ। ਕਿਸ ਚੀਜ਼ ਦਾ ਘਿਰਾਓ ਹੁਣ ਕਰਨਾ? ਇਸ ਚੀਜ਼ ਦੀ ਜ਼ਰੂਰਤ ਕਿਉਂ ਪੈ ਗਈ ਹੈ ਦੁਬਾਰਾ ਤੋਂ? ਕਿ ਅਜੇ ਜੋ ਕੁਛ ਹੋਇਆ ਉਹ ਤੋਂ ਸਬਕ ਨਹੀਂ ਸਿੱਖਿਆ? ਦੋ ਪੱਖ ਤੇ ਅਸੀਂ ਇਹ ਗੱਲ ਕਰਾਂਗੇ। ਇੱਕ ਤਾਂ ਇਹ ਆ, ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਹੀ ਕਹਿਤਾ ਕਿ ਜਦੋਂ ਤੱਕ ਏਕਤਾ ਨਹੀਂ ਉਦੋਂ ਤੱਕ ਸਰਕਾਰ ਨੇ ਇਸੇ ਤਰ੍ਹਾਂ ਸਾਨੂੰ ਦਬਾਉਂਦੇ ਰਹਿਣਾ। ਇਹ ਸ਼ਬਦ ਮੇਰੇ ਨਹੀਂ, ਇਹ ਸ਼ਬਦ ਤੁਹਾਡੇ ਨਹੀਂ, ਰਕੇਸ਼ ਟਿਕੈਤ ਦੀ ਇਹ ਸ਼ਬਦਾਵਲੀ ਹੈ ਕਿ ਜੇਕਰ ਇਸੇ ਤਰ੍ਹਾਂ ਕੰਮ ਚੱਲਦਾ ਰਿਹਾ, ਜ਼ੁਲਮ ਇਸੇ ਤਰ੍ਹਾਂ ਸਰਕਾਰਾਂ ਨੇ ਕਰਦੇ ਰਹਿਣਾ। ਸਾਨੂੰ ਏਕਾ ਕਰਨ ਦੀ ਜ਼ਰੂਰਤ ਹੈ, ਸਾਡੇ ਵਿੱਚ ਏਕਤਾ ਹੋਣੀ ਚਾਹੀਦੀ ਹੈ। ਅਸੀਂ ਛੋਟੀ ਉਮਰ ਦੇ ਵਿੱਚ ਕਹਾਣੀ ਪੜ੍ਹਦੇ ਸੀ, ਜਦੋਂ ਇੱਕ ਬਾਪ ਨੇ ਆਪਣੇ ਪੁੱਤਰਾਂ ਨੂੰ ਕਿਹਾ ਕਿ ਇੱਕ ਇੱਕ ਲੱਕੜੀ ਲਿਆਓ, ਤੋੜਨੀ ਸ਼ੁਰੂ ਕੀਤੀ ਟੁੱਟ ਜਾਂਦੀ ਸੀ, ਤੇ ਜਦੋਂ ਇਕੱਠੀਆਂ ਲੱਕੜੀਆਂ ਤੋੜਨ ਨੂੰ ਕਿਹਾ ਤਾਂ ਟੁੱਟੀ ਨਹੀਂ।
ਏਕਤਾ ਵਿੱਚ ਬਲ ਹੈ, ਉਹਦਾ ਟਾਈਟਲ ਸੀ, ਸਿਰਲੇਖ ਸੀ, ਪਰ ਅੱਜ ਏਕਤਾ ਵਿੱਚ ਬਲ ਕਿੱਥੇ ਆ? ਅੱਜ ਕਿਉਂ ਨਹੀਂ ਕਿਸਾਨ ਜਥੇਬੰਦੀਆਂ ਇੱਕ ਹੋ ਰਹੀਆਂ? ਇਹ ਸਵਾਲ ਬਾਰ-ਬਾਰ ਉੱਠ ਰਹੇ ਨੇ। ਕੱਲ੍ਹ ਦੀ ਇੱਕ ਕਿਸਾਨ ਆਗੂ ਜਿਹੜਾ ਸੰਯੁਕਤ ਕਿਸਾਨ ਮੋਰਚੇ ਨਾਲ ਸੰਬੰਧਿਤ ਹੈ, ਉਹ ਮਾਝੇ 'ਚ ਆ, ਦੋਸ਼ ਵੀ ਬਹੁਤ ਲੱਗੇ ਆ। ਕੋਈ ਕਹਿੰਦਾ 76 ਲੱਖ ਰੁਪਈਆ ਦੱਬ ਕੇ ਬੈਠਾ, ਕੋਈ ਕਹਿੰਦਾ 50 ਲੱਖ ਦੱਬ ਕੇ ਬੈਠਾ। ਕਿਹੜਾ ਇੱਕ ਤੇ ਲੱਗੇ, ਕਈਆਂ ਤੇ ਦੋਸ਼ ਲੱਗੇ ਆ। ਉਹਦੀ ਕੱਲ੍ਹ ਦੀ ਇੱਕ ਇੰਟਰਵਿਊ ਬਹੁਤ ਚਰਚਾ ਦਾ ਵਿਸ਼ਾ ਬਣੀ ਹੈ। ਉਹਨੇ ਕਿਹਾ ਕਿ ਇਹ ਤਾਂ ਸਰਕਾਰ ਦੇ ਇਸ਼ਾਰੇ ਤੇ ਬੈਠੇ ਸੀ ਤੇ ਸਰਕਾਰ ਦੇ ਇਸ਼ਾਰੇ ਤੇ ਉੱਠ ਗਏ। ਇਹ ਹੁਣ ਨਵਾਂ ਸਵਾਲ ਖੜਾ ਕਰ ਦਿੱਤਾ ਕਿ ਆਮ ਆਦਮੀ ਪਾਰਟੀ ਦੇ ਇਸ਼ਾਰਿਆਂ ਤੇ ਅੰਦੋਲਨ ਸ਼ੁਰੂ ਕੀਤਾ ਸੀ। ਜੇ ਅੰਦੋਲਨ ਉਦੋਂ ਸ਼ੁਰੂ ਕੀਤਾ ਸੀ, ਤੁਹਾਨੂੰ ਹੁਣ ਸ਼ੱਕ ਹੋਇਆ ਤੇ 11 ਮਹੀਨੇ ਤੋਂ ਵੱਧ ਦਾ ਸਮਾਂ, 13 ਮਹੀਨੇ ਕਹਿ ਲਓ, 13 ਮਹੀਨੇ ਤੋਂ ਵੱਧ ਦੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਹੀ ਨਹੀਂ ਲੱਗਾ ਕਿ ਸਰਕਾਰ ਨੇ ਅੰਦੋਲਨ ਕਰਾਇਆ, ਸਰਕਾਰ ਦੇ ਇਸ਼ਾਰਿਆਂ ਤੇ ਹੋਇਆ? ਉਸ ਵੇਲੇ ਦੀ ਕਿਉਂ ਚੁੱਪੀ ਵੱਟੀ ਰੱਖੀ? ਹੁਣ ਦੋਗਲੀ ਰਾਜਨੀਤੀ ਕਿਉਂ ਕੀਤੀ ਜਾ ਰਹੀ ਹੈ? ਅਖੇ ਜੀ ਅਸੀਂ ਤਾਂ ਗੈਰ ਰਾਜਨੀਤਿਕ ਹਾਂ, ਅਖੇ ਜੀ ਅਸੀਂ ਤਾਂ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਹਾਂ, ਅਸੀਂ ਕਿਸੇ ਦੇ ਦੋਸ਼ ਨਹੀਂ ਲਾਉਂਦੇ। ਇਹਨਾਂ ਦੇ ਵਿੱਚ ਬਹੁਤ ਸਾਰੇ ਕਿਸਾਨ ਆਗੂ ਨੇ ਜਿਹੜੇ 30-30 40-40 ਸਾਲ ਹੋ ਗਏ ਸੰਘਰਸ਼ ਕਰਦਿਆਂ ਨੂੰ, ਜਿਨ੍ਹਾਂ ਨੇ ਆਪਣਾ ਉਮਰ ਦਾ ਇੱਕ ਹਿੱਸਾ ਕਿਸਾਨੀ ਨੂੰ ਉੱਪਰ ਚੁੱਕਣ ਦੇ ਵਿੱਚ ਲਗਾਤਾ। ਸਮੇਂ-ਸਮੇਂ ਤੇ ਸਰਕਾਰਾਂ ਦੇ ਨਾਲ ਅੜਿੱਕੇ ਵੀ ਲਏ ਆ, ਸਮੇਂ-ਸਮੇਂ ਤੇ ਅੜ ਵੀ ਗਏ ਆ। ਇੱਕ ਸਮਾਂ ਅਜਿਹਾ ਸੀ ਜਦੋਂ ਮੁੱਖ ਮੰਤਰੀ ਸਾਹਿਬ ਮੀਟਿੰਗ ਕਰ ਰਹੇ ਸੀ ਤੇ ਇੱਕ ਕਿਸਾਨ ਆਗੂ ਨੇ ਉੱਠ ਕੇ ਕੁੰਡੀ ਲਾਤੀ ਅੰਦਰੋਂ, ਆਖੇ ਜੀ ਇਹ ਮੰਗਾਂ ਸਾਡੀਆਂ ਵੱਲ ਧਿਆਨ ਦਿੱਤਾ ਜਾਵੇ ਪਹਿਲਾਂ। ਐਦਾਂ ਦੀ ਵੀ ਜ਼ਰੂਰਤ ਹੈਗੀ ਕਈਆਂ ਦੀ, ਪਰ ਇੱਥੇ ਹੁਣ ਉਹ ਵੀ ਆ ਜਿਹੜੇ ਕਹਿੰਦੇ ਜੀ ਇਹ ਤਾਂ ਮਿਲੀ ਭੁਗਤ ਦੇ ਨਾਲ ਸਾਰਾ ਕੁਝ ਹੋ ਰਿਹਾ। 13 ਮਹੀਨਿਆਂ ਤੋਂ ਫਿਰ ਕੀ ਕੀਤਾ ਜਾ ਰਿਹਾ ਸੀ? ਉਸ ਵੇਲੇ ਕਿਉਂ ਨਹੀਂ ਇਹ ਗੱਲਾਂ ਸਾਹਮਣੇ ਰੱਖੀਆਂ? ਦੂਜਾ ਪੱਖ, ਜੇ ਵਾਕਈ ਇਸ ਤਰ੍ਹਾਂ ਹੈ, ਕਿਉਂਕਿ ਇਹ ਚਰਚਾ ਦਾ ਵਿਸ਼ਾ ਬਣ ਗਿਆ ਕਿ ਇਸ ਵੇਲੇ ਕਿਸਾਨ ਇਕੱਠੇ ਨਹੀਂ ਸੀ, ਇਹਨਾਂ ਵਿੱਚ ਵੰਡੀਆਂ ਪੈ ਗਈਆਂ, ਇਹ ਤਾਂ ਜੀ ਪੈਸੇ ਦੇ ਪਿੱਛੇ ਪਏ ਆ, ਇਹ ਤਾਂ ਜੀ ਪੈਸੇ ਇਕੱਠੇ ਕਰਨ ਤੇ ਹੋਏ ਆ, ਇਸ ਤਰ੍ਹਾਂ ਦੇ ਦੋਸ਼ ਲੱਗੇ ਆ, ਇੱਕ ਦੂਸਰੇ ਉੱਪਰ ਦੋਸ਼ ਲੱਗੇ ਆ। ਜੇਕਰ ਹੁਣ ਬੰਦੇ ਕਹਿ ਰਹੇ ਨੇ ਕਿ 76 ਲੱਖ ਰੁਪਈਆ ਇਕੱਠਾ ਕਰਕੇ ਬਹਿ ਗਿਆ ਇਹਨੇ, ਉਹ ਵੀ ਬਿਨਾਂ ਵਿਆਜ ਤੋਂ, ਤਾਂ ਉਹਦਾ ਵੀ ਤਾਂ ਨਾਮ ਆ ਰਿਹਾ। ਇਸ ਤੋਂ ਪਹਿਲਾਂ ਕਈਆਂ ਦੇ ਉੱਪਰ ਦੋਸ਼ ਲੱਗੇ, ਟੁੱਟੀਆਂ ਜਿਹੀਆਂ ਗੱਡੀਆਂ ਲੈ ਕੇ ਗਏ ਜੀ, ਕਈ ਵਾਰ ਦੇ ਵਿੱਚ ਗੱਡੀਆਂ ਬਹੁਤ ਵਧੀਆ ਆ ਗਈਆਂ, ਕਈਆਂ ਦੀਆਂ ਕੋਠੀਆਂ ਬਣ ਗਈਆਂ। ਇਹ ਅਸੀਂ ਤਾਂ ਨਹੀਂ ਦੋਸ਼ ਲਾਉਂਦੇ, ਤੁਹਾਡੇ ਵਿੱਚੋਂ ਹੀ ਜਦੋਂ ਦਿੱਲੀ ਤੋਂ ਵਾਪਸ ਆਏ ਸੀ ਉਦੋਂ ਹੀ ਦੋਸ਼ ਲੱਗੇ ਸੀ। ਹੁਣ ਕਹਿੰਦੇ ਜੀ ਇੱਕ ਵੱਖਰਾ ਨੈਰੇਟਿਵ ਸਿਰਜਿਆ ਜਾ ਰਿਹਾ ਇਹਨਾਂ ਕਿਸਾਨਾਂ ਦੇ ਖਿਲਾਫ। ਇਹ ਜਿੱਦਾਂ ਦੀ ਧਾਰਨਾ ਬਣਾਉਣੀ ਆ ਉਦਾਂ ਦੀ ਧਾਰਨਾ ਹੀ ਬਣ ਜਾਣੀ ਆ। ਹਰ ਰੋਜ਼ ਜਿਹੜੀ ਖਬਰ ਆਉਣੀ ਆ ਉੱਤੇ ਚਰਚਾ ਕਰਨੀ ਲਾਜ਼ਮੀ ਹੋ ਜਾਣੀ ਆ, ਹਰ ਰੋਜ਼ ਨਵੇਂ ਦੋਸ਼ ਲੱਗਣੇ ਆ। ਪਰ ਮਸਲਾ ਫਿਰ ਉੱਥੇ ਆ ਕੇ ਰੁਕਦਾ ਕਿ ਇਕੱਠੇ ਕਦੋਂ ਹੋਣਾ, ਏਕਤਾ ਕਦੋਂ ਹੋਣੀ ਆ। ਕੱਲ ਐਡੇ ਵੱਡੇ ਅੰਦੋਲਨ ਨੂੰ ਦਬਾਉਣ ਤੋਂ ਬਾਅਦ 3 ਦਿਨ ਦੇ ਵਿੱਚ ਕਿਸੇ ਦੀ ਕੋਈ ਪ੍ਰਤੀਕਿਰਿਆ ਆਈ? ਕਿਸੇ ਨੇ ਕਿਹਾ ਕਿ ਅਸੀਂ ਨਾਲ ਖੜਦੇ ਹਾਂ? ਆਖਰ ਕਾਰਨ ਕੀ ਸੀਗਾ? ਸੰਯੁਕਤ ਕਿਸਾਨ ਮੋਰਚੇ ਦੇ ਕੁਝ ਕੁ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਅਸੀਂ ਸੰਘਰਸ਼ ਕਰਨ ਨੂੰ ਤਿਆਰ ਹਾਂ, ਸੰਘਰਸ਼ ਕਰਨ ਨੂੰ ਤਿਆਰ ਹਾਂ, ਪਰ ਅਜੇ ਤੱਕ ਤੁਰੇ ਤਾਂ ਨਹੀਂ ਨਾ। ਇਹਦਾ ਮਤਲਬ ਕਿਤੇ ਨਾ ਕਿਤੇ ਕੀ ਕੁਛ ਗੜਬੜੀਆਂ ਸੀ, ਇਹ ਵੀ ਇੱਕ ਪੱਖ ਹੈ ਜਿਹਤੇ ਵਿਚਾਰ ਚਰਚਾ ਕਰਨੀ ਚਾਹੀਦੀ ਹੈ।
ਦੂਜੀ ਗੱਲ, ਅਸੀਂ ਬਾਰ-ਬਾਰ ਸਮੇਂ-ਸਮੇਂ ਤੇ ਕਿਹਾ ਕਿ ਜਿਹੜੇ ਕਿਸਾਨਾਂ ਦੀਆਂ ਮੰਗਾਂ ਨੇ ਉਹ ਮੰਗਾਂ ਨਜਾਇਜ਼ ਨਹੀਂ ਹੋ ਸਕਦੀਆਂ, ਉਹਨਾਂ ਦੀਆਂ ਮੰਗਾਂ ਜਾਇਜ਼ ਨੇ। ਜੇਕਰ ਸਰਕਾਰ ਨੂੰ ਲੱਗਦਾ ਕਿ ਇਹ ਮੰਗਾਂ ਪੂਰੀਆਂ ਕੀਤੀਆਂ ਜਾ ਸਕਦੀਆਂ ਨੇ ਤਾਂ ਉਸੇ ਵੇਲੇ ਉਹਨਾਂ ਨੂੰ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ ਨੇ। 2020 ਦੇ ਵਿੱਚ ਅੰਦੋਲਨ ਦੇ ਜਿੱਤਣ ਦਾ, ਸਰਕਾਰ ਨੂੰ ਝੁਕਾਉਣ ਦਾ ਮੁੱਖ ਕਾਰਨ ਕੀ ਸੀ? ਉਹਨਾਂ ਨੂੰ ਖੇਤੀ ਕਾਨੂੰਨ ਕਿਉਂ ਵਾਪਸ ਲੈਣੇ ਪਏ? ਕਿਉਂਕਿ ਇਹਨਾਂ ਦੀ ਏਕਤਾ ਸੀ। ਅੱਜ ਏਕਤਾ ਨਹੀਂ, ਇਸ ਕਰਕੇ ਸਵਾਲ ਖੜੇ ਹੋ ਰਹੇ ਆ। ਤੇ ਹੁਣ ਜਦੋਂ ਕਾਨੂੰਨ ਦੀ ਗੱਲ ਕਰਦੇ, ਜਿਹੜੀ ਇਹ ਮੰਗ ਕਰ ਰਹੇ MSP ਦੀ, ਉਸ MSP ਤੇ ਪਹਿਲਾਂ ਵੀ ਸਵਾਲ ਖੜੇ ਹੋਏ ਆ। ਭਾਰਤ ਦੇ, Punjab ਦੇ ਬਹੁਤ ਸਾਰੇ ਆਰਥਿਕ ਮਾਹਰਾਂ ਨੇ ਕਿਹਾ ਕਿ Punjab ਨੂੰ ਬਹੁਤ ਵੱਡਾ ਨੁਕਸਾਨ ਹੋ ਜੂ, ਹਰਿਆਣੇ ਨੂੰ ਨੁਕਸਾਨ ਹੋ ਜਾਏਗਾ ਜੇਕਰ ਇਹਨਾਂ ਨੇ ਚੰਗੀ ਤਰ੍ਹਾਂ ਤਿਆਰੀ ਨਾ ਕੀਤੀ। ਕਿ ਵਾਕਈ ਇਸ ਵੇਲੇ ਹਵਾ ਦੇ ਵਿੱਚ ਤੀਰ ਮਾਰਨ ਵਾਲਾ ਕੰਮ ਕੀਤਾ ਜਾ ਰਿਹਾ? ਵਾਕਈ ਇਸ ਵੇਲੇ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਨੇ ਜਿੱਥੇ ਕੰਮ ਨਹੀਂ ਕੀਤਾ ਜਾ ਰਿਹਾ? ਕੀ ਇਸ ਵੇਲੇ ਤਾਂ ਕੀਤਾ ਜਾ ਰਿਹਾ ਕਿ ਕਿਸਾਨਾਂ ਵਿੱਚ ਵੱਡਾ ਲੀਡਰ ਬਣ ਜਾਵੇ? ਇਸ ਕਰਕੇ ਹੋ ਰਿਹਾ ਕਿ ਚਿਹਰੇ ਮੂਹਰੇ ਲਸ਼ਕਾ ਕੇ ਸਾਰਾ ਕੁਝ ਤੇ ਅੱਗੇ ਨਿਕਲੀਏ, ਇੱਕ ਦੂਸਰੇ ਪੈਰ ਮਿੱਧ ਕੇ ਅੱਗੇ ਨਿਕਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੇਕਰ ਆਰਥਿਕ ਮਾਹਰ ਕਹਿੰਦੇ ਨੇ ਕਿ MSP ਦੀ ਕੋਈ ਜ਼ਰੂਰਤ ਨਹੀਂ, ਵੱਡੇ ਦੇਸ਼ਾਂ ਵਿੱਚ ਵੀ ਇਹ ਸਾਰਾ ਕੁਝ ਨਹੀਂ ਲਾਗੂ, ਤਾਂ ਫਿਰ ਇਸ ਮੰਗ ਵੱਲ ਕੀ ਧਿਆਨ ਦੇਣਾ ਲਾਜ਼ਮੀ ਹੈ ਕਿ ਨਹੀਂ? ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਕਰੋੜਾਂ ਰੁਪਈਆ ਸਰਕਾਰ ਨੂੰ ਬਜਟ ਵਿੱਚ ਚਾਹੀਦਾ। ਜੇਕਰ ਇਹ ਕਹਿੰਦੇ ਨੇ ਕਿ 24,000 ਕਰੋੜ ਰੁਪਏ ਨਾਲ ਸਰ ਜਾਣਾ, ਜਦੋਂ MSP ਦੀ ਗੱਲ ਕਰਦੇ ਹਾਂ, ਕਿ ਵਾਕਈ ਪੰਜਾਬੀਆਂ ਨੂੰ, ਕਿਸਾਨਾਂ ਨੂੰ, ਕਿਸੇ ਨੂੰ ਵੀ ਕੋਈ ਵੀ ਨੁਕਸਾਨ ਨਹੀਂ ਹੋਣਾ? ਖੁੱਲੀਆਂ ਮੰਡੀਆਂ ਦਾ ਵਿਰੋਧ ਤਾਂ ਹੁੰਦਾ, ਸਾਈਲੋ ਪਲਾਟ ਬਣਦੇ ਆ ਤਾਂ ਵਿਰੋਧ ਹੋ ਰਿਹਾ, ਕਾਰਪੋਰੇਟ ਘਰਾਣੇ ਇੱਥੇ ਆਉਣ ਦੀ ਗੱਲ ਕਰਦੇ ਤਾਂ ਵਿਰੋਧ ਹੋ ਰਿਹਾ। ਹਾਲਾਂਕਿ ਅਸੀਂ ਇਹਨਾਂ ਦੇ ਵਿੱਚੋਂ ਕਿਸੇ ਵੀ ਹੱਕ ਦੇ ਵਿੱਚ ਨਹੀਂ, ਪਰ ਇੱਕ ਕਿਸਾਨ ਆਗੂ ਦੀ ਜਦੋਂ ਇੰਟਰਵਿਊ ਸੁਣੀ ਹੈ, ਉਹਦੇ ਵਿੱਚ ਜਦੋਂ ਇਹ ਸਵਾਲ ਜਵਾਬ ਹੋਏ ਨੇ ਕਿ ਭਾਈ ਤੁਸੀਂ ਇੱਕ ਪਾਸੇ ਦੱਸੋ ਕਿੱਧਰ ਨੂੰ ਹੋਣਾ, ਉਸ ਵੇਲੇ ਕੋਈ ਬੋਲਦਾ ਨਹੀਂਗਾ। ਹਾਂ, Punjab ਦੀ ਕਿਸਾਨੀ ਨੂੰ ਨੁਕਸਾਨ ਹੋ ਰਿਹਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਸਮੇਂ-ਸਮੇਂ ਤੇ ਜਿਹੜੀਆਂ ਸਰਕਾਰਾਂ ਆਈਆਂ ਉਹਨਾਂ ਨੇ ਬਹੁਤਾ ਕੋਈ ਵਧੀਆ ਕੰਮ ਨਹੀਂ ਕੀਤਾ ਕਿਸਾਨਾਂ ਦੇ ਲਈ। 1982 ਤੋਂ ਬਾਅਦ ਜਦੋਂ Punjab ਦੀ GDP growth ਅਚਾਨਕ ਹੇਠਾਂ ਵੱਲ ਆਉਣੀ ਸ਼ੁਰੂ ਹੋਈ, ਅੱਜ ਤੱਕ ਨਹੀਂ ਲੀਹ ਤੇ ਆਇਆ। ਇੱਕ ਸਮਾਂ ਸੀ ਜਦੋਂ GDP ਦੇ ਵਿੱਚ Punjab ਪਹਿਲੇ ਨੰਬਰ ਤੇ ਸੀ, ਅੱਜ ਕਿਉਂ ਹੇਠਲੇ ਨੰਬਰ ਤੇ ਆ ਗਿਆ? ਲੱਭਣ ਦੀ ਜ਼ਰੂਰਤ ਹੈ। ਕਰਜ਼ਾ ਕਿਉਂ ਡਬਲ ਹੁੰਦਾ ਰਿਹਾ ਹੈ? Punjab ਦੇ ਸਿਰ ਤੇ ਕਰਜ਼ਾ ਕਿਉਂ ਚੜਿਆ? ਕਿਸਾਨਾਂ ਨੂੰ ਆਤਮ ਹੱਤਿਆ ਕਿਉਂ ਕਰਨੀ ਪੈ ਰਹੀ ਹੈ? ਕਦੀ ਚਿੱਟੀ ਮੱਖੀ ਦਾ ਰੌਲਾ, ਕਦੀ ਗੁਲਾਬੀ ਸੁੰਡੀ ਦਾ ਰੌਲਾ, ਕਦੀ ਕੀਟਨਾਸ਼ਕਾਂ ਦਾ ਰੌਲਾ, ਕਦੀ ਇਹ ਕਹਿੰਦੇ ਕਿ ਰਸਾਇਣਿਕ ਖਾਦਾਂ ਦੀ ਵਰਤੋਂ ਨਾ ਕਰੋ, ਕਦੀ ਕਹਿੰਦੇ ਆ ਕਿ ਅਸੀਂ ਮੂੰਗੀ ਦੇ ਉੱਪਰ ਵੀ ਤੁਹਾਨੂੰ MSP ਦੇਵਾਂਗੇ, ਕੀ ਓਨੇ ਉੱਪਰ ਖਰੀਦ ਕੀਤੀ ਜਾਂਦੀ ਹੈ? ਨਰਮੇ ਦੀ ਪੱਟੀ ਕਿਹਾ ਜਾਂਦਾ ਸੀ ਮਾਲਵੇ ਨੂੰ, ਨਰਮਾ ਪੱਟੀ, ਕੀ ਬਣਿਆ ਅੱਜ ਉੱਥੇ? ਨਰਮੇ ਦੀ ਜਦੋਂ ਖੇਤੀ ਹੁੰਦੀ ਹੈ, ਖਤਮ ਹੋਣ ਦੀ ਕਗਾਰ ਤੇ ਹੈ। ਜਦੋਂ ਖੇਤੀ ਹੁੰਦੀ ਹੈ ਕਈ ਸਮੱਸਿਆ ਖੜੀਆਂ ਹੁੰਦੀਆਂ ਨੇ, ਜੇਕਰ ਕਿਸਾਨਾਂ ਦਾ ਸਾਥ ਨਹੀਂ ਦਿੱਤਾ ਗਿਆ ਤਾਂ ਇਹ ਵੀ ਤਾਂ ਨੁਕਸਾਨ ਹੈ। ਅਕਾਲੀ ਦਲ ਦੀ ਸਰਕਾਰ ਹੋਵੇ, ਹੁਣ ਅਕਾਲੀਆਂ ਨੇ ਕਿਹਾ, ਬਹੁਤ ਸਾਰੇ ਲੀਡਰਾਂ ਨੇ, ਕਿ ਇਹ ਤਾਂ ਕਿਸਾਨਾਂ ਦਾ ਧੱਕਾ ਹੋ ਗਿਆ ਜੀ। ਧੱਕਾ ਚਲੋ ਹੋਇਆ ਆ, ਕਾਂਗਰਸ ਦੇ ਲੀਡਰ ਵੀ ਕਹਿੰਦੇ ਆ, ਪਰ ਸਮੇਂ-ਸਮੇਂ ਦੀਆਂ ਸਰਕਾਰਾਂ ਵੇਲੇ ਤੁਸੀਂ ਕੀ ਕੀਤਾ? ਪੀੜ੍ਹੀ ਥੱਲੇ ਸੋਟਾ ਤਾਂ ਮਾਰ ਕੇ ਦੇਖਣਾ ਚਾਹੀਦਾ ਨਾ ਕਿ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਆਪਣੀ ਸਰਕਾਰ ਦੇ ਵੇਲੇ ਤੁਸੀਂ ਪੂਰੀਆਂ ਕੀਤੀਆਂ। ਅੱਜ ਆਮ ਆਦਮੀ ਪਾਰਟੀ ਤੇ ਇਹ ਦੋਸ਼ ਲੱਗ ਗਿਆ ਕਿ ਇਹ ਕਿਸਾਨਾਂ ਦੇ ਨਾਲ ਮਿਲ ਕੇ ਚੱਲ ਰਹੇ ਜੀ, ਇਹ ਤਾਂ ਭਾਰਤੀ ਜਨਤਾ ਪਾਰਟੀ ਦੀ B team ਆ ਜੀ।
ਚਲੋ ਜਿਹੜੇ ਵੀ ਦੋਸ਼ ਲੱਗਦੇ ਆ, ਇਹ ਕਿਸ ਤਰ੍ਹਾਂ ਸਹੀ ਸਾਬਤ ਹੋਣੇ ਆ, ਇਹਦਾ ਤਰੀਕਾ ਕੀ ਹੈ, ਇਹਦਾ ਮਾਪਦੰਡ ਕੀ ਹੈ, ਇਹਦੇ ਬਾਰੇ ਵੀ ਜਾਂ ਤਾਂ ਦੱਸਿਆ ਜਾਵੇ। ਦੂਜੀ ਗੱਲ, ਜੇਕਰ ਆਮ ਆਦਮੀ ਪਾਰਟੀ ਨੇ ਇਹ ਮਿਲੀ ਭੁਗਤ ਨਾਲ ਸਾਰਾ ਕੁਝ ਕੀਤਾ ਤੇ 2027 ਦੂਰ ਤਾਂ ਨਹੀਂਗਾ, ਵਿਧਾਨ ਸਭਾ ਦੀਆਂ ਚੋਣਾਂ ਆਈ ਜਾਣੀਆਂ, ਲੋਕਾਂ ਨੇ ਜਵਾਬ ਵੀ ਦੇ ਦੇਣਾ, ਲੋਕਾਂ ਨੇ ਵੋਟ ਪਾਉਣੀ ਹੈ ਕਿ ਨਹੀਂ ਉਹ ਵੀ ਮਨ ਦੇ ਵਿੱਚ ਤਸਵੀਰ ਹੁਣ ਤੋਂ ਬਣਾਉਣੀ ਸ਼ੁਰੂ ਕਰ ਦੇਣੀ ਹੈ। ਪਰ ਜਦੋਂ ਇਹ ਗੱਲ ਕਹਿੰਦੇ ਸੀ ਕਿ ਭਾਰਤੀ ਜਨਤਾ ਪਾਰਟੀ ਨੇ ਕਿਸਾਨਾਂ ਦਾ ਨੁਕਸਾਨ ਕੀਤਾ, ਤੇ ਭਾਰਤੀ ਜਨਤਾ ਪਾਰਟੀ ਦਾ ਵੋਟ ਬੈਂਕ ਫਿਰ ਕਿਵੇਂ ਵੱਧ ਗਿਆ? ਹਰਿਆਣੇ ਦੇ ਵਿੱਚ ਵੋਟ ਬੈਂਕ ਕਿਵੇਂ ਵਧਿਆ? ਦਿੱਲੀ ਵਿੱਚ ਕਿਵੇਂ ਵਧਿਆ? ਇਹ ਬਹੁਤ ਸਾਰੇ ਸਵਾਲ ਨੇ ਜਿਹੜੇ ਆਪਣੇ ਆਪ ਦੇ ਵਿੱਚ ਹੋਰ ਵੱਡੇ ਹੁੰਦੇ ਜਾ ਰਹੇ ਨੇ। ਰਹੀ ਗੱਲ ਇਸ ਅੰਦੋਲਨ ਤੋਂ ਦਬਾਉਣ ਤੋਂ ਬਾਅਦ ਦੀ, ਅੱਜ ਕੁਝ ਕੁ ਵਪਾਰੀ ਵਰਗ ਨਾਲ ਸੰਬੰਧਿਤ ਲੋਕ ਕਹਿ ਰਹੇ ਨੇ ਕਿ 20,000 ਕਰੋੜ ਰੁਪਈਆ ਡੁੱਬ ਗਿਆ ਸਾਡਾ। ਦਾਅਵਾ ਇਹ ਵੀ ਕੀਤਾ ਜਾ ਰਿਹਾ ਕਿ 60% ਕਾਰੋਬਾਰ ਘਟਿਆ ਤੇ ਇਸ ਸਮੇਂ ਦੇ ਦੌਰਾਨ ਕਿਸਾਨਾਂ ਨੂੰ ਨੁਕਸਾਨ ਨਹੀਂ ਹੋਇਆ, ਘਰ-ਬਾਰ ਛੱਡ ਕੇ ਜਿਹੜੇ ਸਾਰੇ ਉੱਥੇ ਬੈਠੇ ਸੀ। ਪੱਖ ਤਾਂ ਇਹ ਵੀ ਹੈ ਨਾ, ਧਿਆਨ ਤਾਂ ਇੱਧਰ ਵੀ ਦੇਣਾ ਚਾਹੀਦਾ, ਪਰ ਮਸਲਾ ਫਿਰ ਉੱਥੇ ਆ ਕੇ ਖੜਾ ਹੋ ਜਾਂਦਾ ਕਿ ਇਸ ਵੇਲੇ ਹਰਿਆਣੇ ਨੂੰ 4 ਗੁਣਾ ਫਾਇਦਾ ਹੋਇਆ, ਇਹ ਦਾਅਵੇ ਕੀਤੇ ਜਾ ਰਹੇ ਨੇ, Punjab ਨੂੰ 20,000 ਕਰੋੜ ਰੁਪਏ ਦਾ ਨੁਕਸਾਨ ਹੋਇਆ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਆਰਥਿਕ ਤੌਰ ਤੇ ਨੁਕਸਾਨ ਹੋਇਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਵਪਾਰੀਆਂ ਨੂੰ ਜਿਹੜਾ ਸਮਾਨ ਮੰਗਾਉਣਾ ਹੁੰਦਾ ਸੀ ਬਹੁਤ ਦੂਰ ਦੂਰ ਤੱਕ ਘੁੰਮ ਕੇ ਆਉਂਦਾ ਸੀ, ਇਸ ਕਰਕੇ ਉਹਨਾਂ ਦਾ ਪੈਟਰੋਲ ਗੱਡੀਆਂ ਦਾ ਪੈਸਾ ਵਾਧੂ ਲੱਗਿਆ, ਢੋਆ ਢੁਆਈ ਦੇ ਵਿੱਚ ਵੀ ਬਹੁਤ ਅੰਤਰ ਆਇਆ। ਕਈ ਥਾਵਾਂ ਤੇ ਲੁਧਿਆਣੇ ਦੇ ਵਿੱਚ ਕਾਰੋਬਾਰ ਬਹੁਤ ਵੱਡਾ, ਜਲੰਧਰ 'ਚ ਸਪੋਰਟਸ ਮਾਰਕੀਟ ਹੈ, ਇੱਥੇ ਵੀ ਨੁਕਸਾਨ ਹੋਇਆ। ਪਰ ਫਿਰ ਉੱਥੇ ਗੱਲ ਆ ਜਾਂਦੀ ਹੈ, ਨੁਕਸਾਨ ਕਿਸਾਨਾਂ ਦਾ ਵੀ ਹੋਇਆ ਸੀ। ਸਾਨੂੰ ਇੱਕ ਪੱਖ ਨਹੀਂ, ਸਾਰੇ ਪੱਖ ਦੇਖ ਕੇ ਗੱਲ ਕਰਨੀ ਚਾਹੀਦੀ ਹੈ। ਪਰ 100 ਸਵਾਲਾਂ ਦਾ ਇੱਕ ਸਵਾਲ ਕਿ ਆਖਰ ਮਸਲੇ ਦਾ ਹੱਲ ਕਿੱਥੇ ਹੋਣਾ? ਜਦੋਂ ਤੱਕ ਏਕਤਾ ਨਹੀਂ ਹੁੰਦੀ ਉਦੋਂ ਤੱਕ ਕਿਸੇ ਤਰੀਕੇ ਦਾ ਕੋਈ ਵੀ ਹੱਲ ਨਹੀਂ। ਜਿੰਨੀਆਂ ਜਥੇਬੰਦੀਆਂ Punjab ਦੇ ਵਿੱਚ ਬਣ ਰਹੀਆਂ ਨੇ, ਆਉਣ ਵਾਲੇ ਸਮੇਂ 'ਚ ਅਸੀਂ ਫਿਰ ਕਹਿੰਦੇ ਹਾਂ ਜੇਕਰ ਏਕਾ ਨਾ ਹੋਇਆ ਤਾਂ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਆ ਜਾਣੀਆਂ। ਹੁਣ ਕੌਣ ਕਿਹਦੇ ਨਾਲ ਖੜੇਗਾ ਇਹ ਕਿਹਾ ਨਹੀਂ ਜਾ ਸਕਦਾ। ਜਿਹੜੇ ਅੱਜ ਦੋਸ਼ ਲਗਾ ਰਹੇ ਨੇ ਕਿ ਨਹੀਂ ਜੀ ਉਹਨੇ ਇੰਨੇ ਲੱਖ ਦੱਬੇ ਆ, ਉਹਨੇ ਆਹ ਕੀਤਾ ਜੀ, ਉਹਨੇ ਉਹ ਕੀਤਾ, ਸਬੂਤ ਤਾਂ ਕੱਢ ਕੇ ਰੱਖ ਦਿਓ ਸਾਹਮਣੇ। ਦੋਸ਼ ਲਗਾਉਂਦੇ ਅਗਲੇ ਜਾਂਚ ਹੋ ਜੂਗੀ, ਨਾ ਤੁਸੀਂ ਜਾਂਚ ਦੀ ਮੰਗ ਕੀਤੀ ਹੈ ਕਦੀ, ਤੇ ਅੱਜ ਦੋਸ਼ ਲਗਾਉਣ ਦੀ ਗੱਲ ਚੱਲਦੀ ਹੈ, ਉਹ ਫਿਰ ਚੱਲਦੀ ਗੰਗਾ 'ਚ ਹੱਥ ਧੋਣ ਵਾਲਾ ਹਿਸਾਬ ਹੋ ਗਿਆ ਕਿ ਸਾਡਾ ਵੀ ਸੂਤ ਲੱਗ ਜੂਗਾ। ਚਲੋ ਖਬਰਾਂ ਸੀ, ਬਾਕੀ ਤਾਂ ਕੁਛ ਨਹੀਂ, ਪਰ ਇੰਨਾ ਜ਼ਰੂਰ ਹੈ ਇਸ ਵੇਲੇ ਇਹ ਵਿਚਾਰਨ ਦੀ ਗੱਲ ਹੈ ਕਿ ਆਖਰ ਦੋਸ਼ ਕਿਉਂ ਲੱਗ ਰਹੇ ਨੇ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਟੋਲ ਪਲਾਜ਼ਿਆਂ ਤੋਂ ਹੋਣ ਵਾਲੀ ਕਮਾਈ ਦੀ। Punjab ਸਰਕਾਰ ਨੇ ਪਿਛਲੇ ਦਿਨ ਦਾਅਵਾ ਕੀਤਾ ਕਿ ਗੈਰ ਕਾਨੂੰਨੀ ਤਰੀਕੇ ਨਾਲ ਕੁਝ ਕੁ ਲੋਕਾਂ ਤੋਂ ਟੋਲ ਵਸੂਲਿਆ ਜਾ ਰਿਹਾ ਹੈ। 69 ਲੱਖ ਰੁਪਈਆ ਕਮਾਈ ਟੋਲ ਪਲਾਜ਼ੇ ਕਰ ਰਹੇ ਨੇ ਗਲਤ ਤਰੀਕੇ ਨਾਲ, ਜਿਨ੍ਹਾਂ ਦੀ ਮਿਆਦ ਪੁੱਗ ਚੁੱਕੀ ਹੈ। ਕਾਰਵਾਈ ਹੋਈ, ਟੋਲ ਪਲਾਜ਼ੇ ਬੰਦ ਕੀਤੇ, ਲੋਕਾਂ ਨੂੰ ਰਾਹਤ ਮਿਲੀ। ਪਰ ਇਸ ਵੇਲੇ Punjab ਦੇ ਵਿੱਚ ਕਈ ਟੋਲ ਪਲਾਜ਼ੇ ਨੇ ਜਿਨ੍ਹਾਂ ਤੋਂ ਅਜੇ ਵੀ ਲੋਕਾਂ ਦੀ ਜੇਬ ਤੇ ਭਾਰ ਪੈ ਰਿਹਾ ਹੈ। ਖਾਸ ਤੌਰ ਤੇ ਲਾਡੋਵਾਲ ਟੋਲ ਪਲਾਜ਼ਾ ਆ 3 ਕੁ ਸਾਲਾਂ 'ਚ, 3-4 ਸਾਲਾਂ 'ਚ ਲਗਾਤਾਰ ਲੋਕਾਂ ਦੀ ਜੇਬ ਤੇ ਭਾਰ ਪੈ ਰਿਹਾ ਹੈ। 2018-19 ਵਿੱਚ 625 ਕਰੋੜ ਰੁਪਈਆ ਲੋਕਾਂ ਨੇ ਟੋਲ ਦੇ ਰੂਪ 'ਚ ਦਿੱਤਾ। 2019-20 ਚ 689 ਕਰੋੜ, 2021 ਚ 282 ਕਰੋੜ, 2021-22 293 ਕਰੋੜ, 2022-23 1188 ਕਰੋੜ, 2023-24 ਦੇ ਵਿੱਚ 1493 ਕਰੋੜ ਰੁਪਏ ਤੋਂ ਵੱਧ ਦੀ ਰਾਸ਼ੀ ਲੋਕਾਂ ਨੇ ਟੋਲ ਪਲਾਜ਼ੇ ਦਿੱਤੀ ਹੈ ਜਾਂ ਕੰਪਨੀਆਂ ਦੇ ਖਾਤੇ ਵਿੱਚ ਗਏ ਆ, ਸਰਕਾਰ ਦੇ ਖਾਤੇ ਵਿੱਚ ਗਏ ਆ। ਇਹਦੇ ਵਿੱਚੋਂ ਸਭ ਤੋਂ ਜ਼ਿਆਦਾ ਟੋਲ ਲਾਡੋਵਾਲ ਟੋਲ ਪਲਾਜ਼ਾ ਤੇ ਪੈਂਦਾ ਹੈ। ਇੱਕ ਪਾਸੇ ਜਾਣਾ ਕਾਰ ਦੀ ਕਹਿੰਦੇ ਆ ਕਿ 220 ਰੁਪਏ ਪਰਚੀ ਹੈ, ਜੇਕਰ ਦੋ ਪਾਸੇ ਦੀ ਕਟਾਉਣੀ ਆ ਤਾਂ ਹੋ ਸਕਦਾ 325 330 ਦੇ ਕਰੀਬ ਹੋਵੇ। ਇੰਨਾ ਕੁ ਚਰਚਾ ਸਮੇਂ-ਸਮੇਂ ਤੇ ਹੋਈ ਹੈ। ਜਿੰਨਾ ਟੋਲ ਇਕੱਠਾ ਹੋਇਆ ਉਹਦਾ 22% ਹਿੱਸਾ ਸਿਰਫ ਤੇ ਸਿਰਫ ਲਾਡੋਵਾਲ ਟੋਲ ਪਲਾਜ਼ੇ ਤੋਂ ਜਾਂਦਾ, ਮਤਲਬ ਕਿ ਮੌਜਾਂ ਉਸ ਕੰਪਨੀ ਦੀਆਂ। 878 ਕਰੋੜ ਰੁਪਈਆ ਲਾਡੋਵਾਲ ਟੋਲ ਪਲਾਜ਼ੇ ਤੋਂ ਇਕੱਠਾ ਹੋਇਆ। ਹੁਣ ਦੂਜੀ ਗੱਲ, ਭਾਰਤ ਵਿੱਚ ਸਰਕਾਰ, ਕੇਂਦਰੀ ਮੰਤਰੀ ਨਿਤਿਨ ਗਡਕਰੀ ਉਹ ਕਹਿ ਰਹੇ ਨੇ, ਉਹਨਾਂ ਨੇ ਵੀ ਪਿਛਲੇ ਦਿਨ ਸ਼ੰਕਾ ਜ਼ਾਹਰ ਕੀਤਾ ਕਿ ਕਮਾਈ ਹੋ ਰਹੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਧੜਾ ਧੜ ਕਮਾਈ ਹੋ ਰਹੀ ਹੈ, ਪਰ ਅਸੀਂ ਇਸ ਸਿਸਟਮ ਨੂੰ ਥੋੜ੍ਹਾ ਸੁਧਾਰਨਾ ਚਾਹੁੰਦੇ ਹਾਂ। ਸਾਡੇ ਗੁਆਂਢੀ ਸੂਬਿਆਂ ਵਿੱਚ ਇੰਨੇ ਟੋਲ ਨਹੀਂ ਪੈਂਦੇ। ਟੋਲ ਤਾਂ ਵੈਸੇ ਯੂਪੀ ਦੇ ਵਿੱਚ ਹੀ ਬਹੁਤ ਹੈ, Punjab ਦੇ ਵਿੱਚ ਹੀ ਬਹੁਤ ਹੈ। 37 ਟੋਲ ਪਲਾਜ਼ਿਆਂ ਤੋਂ ਇਹ ਜਿਹੜਾ ਤੁਹਾਨੂੰ ਰਕਮ ਦੱਸੀ 37 ਟੋਲ ਪਲਾਜ਼ਿਆਂ ਦੀ ਹੈ। ਇਹਦੇ ਵਿੱਚ ਕੌਮੀ ਪੱਧਰ ਤੇ ਦੇਖਿਆ ਜਾਵੇ ਸਭ ਤੋਂ ਮਹਿੰਗਾ ਲਾਡੋਵਾਲ ਟੋਲ ਪਲਾਜ਼ਾ। ਪਰ ਸਵਾਲ ਇਹ ਹੈ ਕਿ ਦੂਜੇ ਸੂਬਿਆਂ ਦੇ ਵਿੱਚ ਸਿਰਫ ਪਰਚੀ ਸਿਸਟਮ ਹੈ ਕਈਆਂ 'ਚ, ਉੱਥੇ ਐਂਟਰੀ ਦੀ ਪਰਚੀ ਹੈ, ਅੰਦਰ ਕੋਈ ਟੋਲ ਨਹੀਂ। ਫਿਰ ਉੱਥੇ ਇਹ ਵੀ ਸਵਾਲ ਖੜੇ ਹੁੰਦੇ ਆ ਕਿ ਉੱਥੇ ਕਿਹੜਾ ਕੌਮੀ ਪੱਧਰ ਤੇ ਰੋਡ ਨਿਕਲਦੇ ਆ ਜਾਂ ਹਾਈਵੇ ਨਿਕਲਦੇ ਆ। ਹਿਮਾਚਲ ਦੀ ਗੱਲ ਕਰਦੇ ਆ, ਪਰ ਮਸਲਾ ਇਹ ਨਹੀਂ, ਮਸਲਾ ਹੈ ਕਿ ਲੋਕਾਂ ਦੀ ਜੇਬ ਤੇ ਭਾਰ ਪੈਂਦਾ। ਹੁਣ ਜਿਹੜਾ ਬੰਦਾ ਹਰ ਰੋਜ਼ ਆਉਣ ਜਾਣ ਵਾਲਾ, ਉੱਥੇ ਕਿਹੜਾ ਪਾਸ ਬਣਾ ਕੇ ਦਿੰਦੇ ਆ ਕਿਸੇ ਦਾ, ਉੱਥੇ ਕਿਹੜਾ ਕਿਸਾਨਾਂ ਦਾ ਪਾਸ ਚੱਲਣਾ। ਚਲੋ ਆਹ ਤਾਂ ਪਿਛਲੇ ਦਿਨੀ ਬਹੁਤ ਗੈਰ ਕਾਨੂੰਨੀ ਤਰੀਕੇ ਨਾਲ ਗਲਤ ਪਾਸ ਬਣੇ ਆ, 100 ਤੋਂ ਵੱਧ ਕਿਸਾਨਾਂ ਦੇ ਉਹ ਵੀ ਫੜੇ ਗਏ ਆ। ਪਰ ਆਮ ਬੰਦਾ ਕੀ ਕਰੇ? ਆਮ ਬੰਦੇ ਦੀ ਜੇਬ ਤੇ ਲਗਾਤਾਰ ਭਾਰ ਵੱਧ ਰਿਹਾ। ਸਰਕਾਰਾਂ ਨੂੰ ਇਸ ਬਾਬਤ ਥੋੜਾ ਬਹੁਤਾ ਵਿਚਾਰ ਕਰਨਾ ਚਾਹੀਦਾ। ਹੁਣ ਪਿਛਲੇ ਦਿਨੀ ਚਰਚਾ ਚੱਲੀ ਸੀ ਕਿ ਨਵਾਂ ਸਿਸਟਮ ਆਏਗਾ, ਉਹ ਗੱਡੀਆਂ ਦੇ ਥੱਲੇ ਪਾਸੇ ਲੱਗਿਆ ਹੋਣਾ, ਉਹਨਾਂ ਮੈਪਿੰਗ ਹੋ ਕੇ 60 ਕਿਲੋਮੀਟਰ ਦੇ ਦਾਇਰੇ ਵਿੱਚ ਜਿੱਥੇ ਤੱਕ ਗੱਡੀ ਹੋਊਗੀ ਟੋਲ ਦੇ ਪੈਸੇ ਆਪ ਹੀ ਕੱਟੇ ਜਾਣੇ ਆ। ਸਵਾਲ ਇਹ ਨਹੀਂ ਕਿ ਪੈਸੇ ਆਪ ਕੱਟ ਹੋਣੇ ਆ, ਸਵਾਲ ਇਹ ਹੈ ਕਿ ਸੜਕਾਂ ਦੀ ਸਹੂਲਤ ਵੀ ਵਧੀਆ ਹੋਣੀ ਚਾਹੀਦੀ ਹੈ। ਅੱਜ ਜਿਹੜੀਆਂ ਕੰਪਨੀਆਂ ਟੋਲ ਪਲਾਜ਼ਾ ਲਾ ਕੇ ਬੈਠੀਆਂ ਨੇ, ਕੀ ਉਨੀ ਸਹੂਲਤ ਮਿਲਦੀ ਹੈ? ਅੱਧੇ ਤੋਂ ਵੱਧ ਦੱਸ ਦੇਣਗੇ। ਹੁਣ ਤੁਸੀਂ ਕਮੈਂਟ ਕਰਕੇ ਦੱਸ ਦਿਓ ਕਿੱਥੇ ਕਿੱਥੇ ਸੜਕਾਂ ਦੇ ਵਿੱਚ ਟੋਏ ਪਏ ਆ। ਕਾਨੂੰਨੀ ਤੌਰ ਤੇ ਜੇਕਰ ਇੱਕ ਬੰਦਾ 330 ਰੁਪਏ ਦੀ ਪਰਚੀ ਲੈ ਰਿਹਾ, ਤੁਹਾਨੂੰ ਲੰਘਣ ਦੇ 350 ਰੁਪਏ ਦੇ ਰਿਹਾ, ਤੁਸੀਂ ਸਹੂਲਤ ਵੀ ਉਦਾਂ ਦੀ ਦਿਓ ਨਾ। ਚਲੋ ਬਹੁਤ ਸਾਰੀਆਂ ਥਾਵਾਂ ਤੇ ਹੋ ਸਕਦਾ ਸਹੀ ਹੋਵੇ, ਪਰ ਵੱਡੀ ਗਿਣਤੀ ਵਿੱਚ ਇਹ ਸਾਰਾ ਕੁਝ ਨਹੀਂ ਹੋ ਰਿਹਾ। ਅਸੀਂ ਇੱਕ ਮੁਲਕ ਦੀ ਗੱਲ ਕਰਨੀ ਹੈ, ਲਗਜ਼ਮਬਰਗ ਦੀ। ਅਜਿਹੀ ਕੰਟਰੀ ਹੈ ਜਿੱਥੇ ਪਹਿਲਾਂ ਟੈਕਸ ਫ੍ਰੀ ਸੀਗਾ। ਉਹ ਕਹਿੰਦੇ ਕਿ ਲੋਕਾਂ ਤੋਂ ਤਾਂ ਪੈਸਾ ਲਿਆ ਤੇ ਲੋਕਾਂ ਨੂੰ ਤਾਂ ਅਸੀਂ ਸਹੂਲਤ ਦੇਣੀ ਆ, ਤੇ ਸਾਡੇ ਉਲਟਾ ਹੋ ਰਿਹਾ। ਜਿਹੜੀ ਚੀਜ਼ ਤੇ ਲੱਗਦਾ GST ਲਾ ਦਿਓ। ਆ ਬੱਚਿਆਂ ਦੀ ਸ਼ਾਰਪਨਰ ਪੈਂਸਰ ਸੀਗੀ, ਦੁੱਧ ਪੀਣ ਵਾਲਾ ਸੀਗਾ, ਉਹਨਾਂ ਤੇ ਵੀ ਚੀਜ਼ਾਂ ਤੇ ਸਾਰੇ GST ਲੱਗ ਗਿਆ। ਤਾਂ ਫਿਰ ਇਹ ਮਸਲਾ ਜਿਹੜਾ ਪੈਸੇ ਇਕੱਠੇ ਕਰਨ ਦਾ, ਕਿ ਲੋਕਾਂ ਦੀ ਜੇਬ ਚੋਂ ਪੈਸੇ ਕਢਾ ਕੇ ਟੈਕਸ ਦੇ ਰੂਪ ਵਿੱਚ ਇਕੱਠਾ ਕਰਕੇ ਤੇ ਉਹਨਾਂ ਨੂੰ ਹੀ ਖੇਚਲ ਦੇਣ ਦਾ, ਇਹ ਸਵਾਲ ਬਹੁਤ ਵੱਡੇ ਨੇ। ਕੌਮੀ ਸੜਕਾਂ ਨੇ ਲੱਗਦਾ ਕਿ Punjab ਦੀਆਂ ਲੋਕਾਂ ਦੀਆਂ ਜੇਬਾਂ ਢਿੱਲੀਆਂ ਕਰ ਦਿੱਤੀਆਂ ਨੇ, ਵਿਚਾਰ ਕਰਨ ਵਾਲੀ ਗੱਲ ਹੈ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਲਿੰਗ ਜਾਂਚ ਦੇ ਨਾਮ ਤੇ ਹੋ ਰਹੀ ਠੱਗੀ ਦੀ।
ਦਰਅਸਲ ਲੰਬੇ ਸਮੇਂ ਤੋਂ ਇਹ ਕੰਮ ਭਾਰਤ ਦੇ ਵੱਖ-ਵੱਖ ਸੂਬਿਆਂ 'ਚ ਚੱਲਦਾ ਹੈ। ਬਿਹਾਰ, ਰਾਜਸਥਾਨ, ਉੱਤਰ ਪ੍ਰਦੇਸ਼ ਜਿਹੜੇ ਥੋੜ੍ਹੇ ਜਿਹੇ ਪਛੜੇ ਸੂਬੇ ਆ, ਉੱਥੇ ਵੱਡੇ ਪੱਧਰ ਤੇ ਆ। ਜੇ ਉੱਥੇ ਮਸ਼ੀਨਾਂ ਨਹੀਂ ਇੰਨੀਆਂ ਵਧੀਆ ਤੇ ਦੂਜੇ ਸੂਬਿਆਂ ਦੇ ਵਿੱਚ ਉਹ ਜਾਂਚ ਕਰਾਉਣ ਲਈ ਜਾਂਦੇ ਆ ਕਿ ਪੇਟ ਵਿੱਚ ਪਲ ਰਿਹਾ ਭਰੂਣ ਕਿਹੜਾ। ਹੁਣ ਠੱਗੀ ਸਾਹਮਣੇ ਆਈ ਹੈ। ਪੰਚਕੂਲਾ ਹਿਸਾਰ ਦੇ ਸਿਹਤ ਵਿਭਾਗ ਦੇ ਹੱਥ ਲੱਗਿਆ ਕਿ Punjab ਦੇ ਬਾਰਡਰ ਤੇ ਕੁਛ ਕੁ ਪਿੰਡ ਹੈ, ਰਾਮਪੁਰ ਬਹਿਲ ਦਾ ਵੀ ਜ਼ਿਕਰ ਹੈ ਵਿੱਚ, ਕਿ ਜਿੱਥੇ ਇਹ 2 ਨੰਬਰ ਦਾ ਕੰਮ ਹੁੰਦਾ ਪਿਆ। ਉਹਨਾਂ ਨੇ ਸੋਸ਼ਲ ਮੀਡੀਆ ਤੋਂ, YouTube ਤੋਂ ਇੱਕ ਵੀਡੀਓ ਡਾਊਨਲੋਡ ਕੀਤੀ। ਕੋਈ ਮਸ਼ੀਨ ਨਹੀਂ ਅਲਟਰਾਸਾਊਂਡ ਦੀ, ਕੋਈ ਕੁਛ ਨਹੀਂ, ਇੱਕ ਲੈਪਟਾਪ ਆ ਸਿਰਫ। ਹੁਣ ਉਹ ਕੀ ਕਰਦੇ ਸੀ, ਅੰਦਰ ਉਹਨਾਂ ਨੇ ਪੇਟ ਤੇ ਸਟੈਥੋਸਕੋਪ ਲਗਾ ਕੇ ਦੱਸ ਦੇਣਾ ਕਿ ਆਹ ਦੇਖੋ ਜੀ, ਭਰੂਣ ਜਿਹੜਾ ਆ ਉਹ ਕੁੜੀ ਆ ਜਾਂ ਮੁੰਡਾ ਆ। ਸੋਸ਼ਲ ਮੀਡੀਆ ਤੋਂ ਉਹਨਾਂ ਨੇ ਇੱਕ ਵੀਡੀਓ ਡਾਊਨਲੋਡ ਕੀਤੀ ਸੀ ਜਿਹਦੇ ਵਿੱਚ ਪੇਟ 'ਚ ਪਲ ਰਿਹਾ ਭਰੂਣ ਮੁੰਡਾ ਆ, ਇਹ ਦਿਖਾਇਆ ਜਾਂਦਾ ਸੀ ਉਹਨਾਂ ਨੂੰ, ਤੇ ਇਹਦੇ ਨਾਮ ਤੇ ਹੀ ਹਜ਼ਾਰਾਂ ਰੁਪਏ ਦੀ ਠੱਗੀ ਹੁੰਦੀ ਸੀ। ਉੱਤਰ ਪ੍ਰਦੇਸ਼ ਤੋਂ ਆ ਰਹੇ ਸੀ ਜਿਹੜੇ, ਉਹਨਾਂ ਦੇ ਕੋਲੋਂ 20,000 ਰੁਪਈਆ ਵਾਧੂ ਵਸੂਲਿਆ ਜਾ ਰਿਹਾ। ਅਸੀਂ ਇੱਕ ਪਾਸੇ ਗੱਲ ਕਰਦੇ ਹਾਂ ਕਿ ਸਾਖਰਤਾ ਦਰ ਵਧਾਉਣੀ ਹੈ, ਸਾਖਰਤਾ ਦਰ ਤਾਂ ਵੱਧ ਗਈ, ਚਲੋ ਠੀਕ ਹੈ, ਉਹਨਾਂ ਨਾਲ ਹਜ਼ਾਰ ਦੇ ਪਿੱਛੇ ਕਿੰਨੇ ਲੋਕ ਪੜ੍ਹੇ ਲਿਖੇ ਆ ਉਹਦੇ ਬਾਰੇ ਪਤਾ ਲੱਗ ਜਾਂਦਾ, ਪਰ ਆ ਜਿਹੜੇ ਬੇਵਕੂਫਾਂ ਵਾਲੀਆਂ ਹਰਕਤਾਂ ਕਰਦੇ ਆ ਇਹਨਾਂ ਦੇ ਖਿਲਾਫ ਕਾਰਵਾਈ ਕਦੋਂ ਕਰਨੀ ਆ? ਉਹ ਲੋਕ ਤਾਂ ਚਲੋ ਮੰਨ ਲਿਆ ਅਨਪੜ੍ਹ ਆ, ਇਹ ਤਾਂ ਪੜ੍ਹੇ ਲਿਖੇ ਆ ਨਾ। ਆਪਣੇ ਹਸਪਤਾਲ ਦੇ ਬਾਹਰ ਇਹਨਾਂ ਨੇ ਲਿਖ ਕੇ ਲਗਾਇਆ ਕਿ ਇੱਥੇ ਲਿੰਗ ਨਿਰਧਾਰਨ ਟੈਸਟ ਨਹੀਂ ਕੀਤਾ ਜਾਂਦਾ। ਸਾਰਾ ਕੁਝ ਲਿਖਣ ਦੇ ਬਾਵਜੂਦ ਵੀ ਗਾਈਡਲਾਈਨ ਫੋਲੋ ਕਿਉਂ ਨਹੀਂ ਕੀਤੀਆਂ ਗਈਆਂ, ਇਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ ਗਈ? ਉਹ ਤੋਂ ਅਗਲੀ ਗੱਲ ਅਹਿਮ ਹੋ ਜਾਂਦੀ ਹੈ। ਹੁਣ ਇਹ ਮਾਮਲਾ ਕਹਿੰਦੇ Punjab ਦੇ ਸਰਹੱਦੀ ਪਿੰਡਾਂ ਨਾਲ ਲੱਗਦਾ, ਉਧਰ ਹਰਿਆਣੇ ਦੀ ਸਰਹੱਦ ਆ, ਇੱਧਰ Punjab ਦੀ ਆ। ਹੁਣ ਰੇਡ ਕੀਤੀ ਹਰਿਆਣੇ ਨੇ, ਪਿੰਡ ਆਉਂਦਾ Punjab ਦਾ, ਕੇਸ ਕੌਣ ਦਰਜ ਕਰੇ? ਕਈ ਘੰਟੇ FIR ਨਹੀਂ ਦਰਜ ਹੋਈ। ਟੀਮ ਹਿਸਾਰ ਤੋਂ ਵੀ ਪਹੁੰਚੀ ਉੱਥੇ, ਟੀਮ Punjab ਤੋਂ ਵੀ ਪਹੁੰਚੀ ਉੱਥੇ, ਪਰ ਕੇਸ ਕਿਸੇ ਨੇ ਦਰਜ ਕੀਤਾ। ਕਹਿੰਦੇ ਕਈ ਕਈ ਘੰਟੇ ਲੱਗੇ। 12:30 ਦੇ ਕਰੀਬ ਸੂਚਨਾ ਜਦੋਂ ਮੋਹਾਲੀ ਨੂੰ ਦਿੱਤੀ ਗਈ, ਮੋਹਾਲੀ ਤੋਂ ਇੱਕ ਟੀਮ ਕਹਿੰਦੇ ਆ ਕਿ 2.5 ਘੰਟੇ ਦੇ ਵਿੱਚ ਉੱਥੇ ਪਹੁੰਚ ਗਈ, ਪਰ ਰੌਲਾ ਇੱਥੇ ਪੈ ਗਿਆ ਕੇਸ ਕੌਣ ਦਰਜ ਕਰੇ। ਸਵਾਲ ਇਹ ਨਹੀਂ ਕਿ ਕੇਸ ਕੌਣ ਦਰਜ ਕਰੇ ਕੌਣ ਨਹੀਂ। ਸਾਡੇ ਕੋਲ ਇਦਾਂ ਦੀਆਂ ਖਬਰਾਂ ਵੀ ਆਈਆਂ ਸੀ ਕਿ ਯੂਪੀ ਤੋਂ ਰਾਜਸਥਾਨ ਦੇ ਵਿੱਚ ਆ ਕੇ ਰਾਜਸਥਾਨ ਦੇ ਕੁਝ ਕੁ ਲੋਕਾਂ ਨੇ ਲੁਧਿਆਣੇ ਦੇ ਵਿੱਚ ਵੀ ਪਿਛਲੇ ਦਿਨੀਂ ਧੰਦਾ ਕੀਤਾ ਸੀ। ਇਹ ਲੰਬੇ ਸਮੇਂ ਤੋਂ ਚੱਲਦਾ ਪਿਆ, ਇਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਹੁਣ 3 ਦੇ ਖਿਲਾਫ ਜਦੋਂ ਸ਼ਿਕਾਇਤ ਦਰਜ ਕੀਤੀ, FIR ਹੀ ਨਹੀਂ ਹੋਈ। ਇਹ ਅੱਜ ਦੀ ਗੱਲ ਨਹੀਂ, ਇਹ ਅੱਜ ਤੋਂ 2 ਸਾਲ ਪਹਿਲਾਂ ਵੀ ਕਹਿੰਦੇ ਆ ਕਿ ਜਾਂਚ ਕਰਨ ਲਈ ਕਿਹਾ ਗਿਆ ਕਿ ਇੱਥੇ 2 ਨੰਬਰ ਦਾ ਕੰਮ ਚੱਲਦਾ, ਪਰ ਉੱਥੇ ਵੀ ਕਾਰਵਾਈ ਕੋਈ ਨਹੀਂ ਹੋਈ। ਅੱਜ ਜਲੰਧਰ 'ਚ ਇੱਕ ਪਠਾਨਕੋਟ ਬਾਈਪਾਸ ਪੈਂਦਾ, ਰੇਰੂ ਚੌਂਕ, ਉਹਦੇ ਕੋਲ ਇੱਕ ਹਸਪਤਾਲ ਹੈ, ਉਹਦਾ ਵੀ ਕਈ ਵਾਰ ਚਰਚਾ ਹੋਇਆ, ਉੱਥੇ ਵੀ ਰੇਡ ਹੋਈ। ਉਹ ਰੇਡ Punjab ਨੇ ਨਹੀਂ ਕੀਤੀ ਸੀ, ਦੂਜੇ ਸੂਬੇ ਤੋਂ ਆ ਕੇ ਹੋਈ ਹੈ, ਕਹਿੰਦੇ ਰਾਜਸਥਾਨ ਤੋਂ ਰੇਡ ਹੋਈ ਸੀ। ਉੱਥੇ ਵੀ ਪਤਾ ਲੱਗਿਆ ਕਿ ਸਾਰਾ ਕੁਝ ਚੱਲਦਾ।
ਅੱਜ ਚਲੋ ਹਸਪਤਾਲ ਸੀਲ ਕਰ ਦਿੱਤਾ, ਪਰ ਕਈ ਥਾਵਾਂ ਅਜਿਹੀਆਂ ਨੇ ਜਿੱਥੇ ਸ਼ਰੇਆਮ ਇਹ ਕੰਮ ਚੱਲਦੇ ਆ। ਕੁਝ ਦਿਨ ਪਹਿਲਾਂ Punjab ਦੇ ਇੱਕ ਹਸਪਤਾਲ ਦੇ ਵਿੱਚ ਜਦੋਂ ਕਿਡਨੀ ਟ੍ਰਾਂਸਪਲਾਂਟ ਦਾ ਰੌਲਾ ਪੈ ਗਿਆ, ਉਹ ਵੀ ਇੱਕ ਚਰਚਾ ਦਾ ਵਿਸ਼ਾ। ਜਦੋਂ ਦੱਖਣੀ ਸੂਬੇ ਦੇ ਵਿੱਚ ਇਹ ਗੱਲ ਨਿਕਲ ਕੇ ਸਾਹਮਣੇ ਆਈ ਕਿ ਇੱਥੇ ਸ਼ਰੇਆਮ ਦੱਸਿਆ ਜਾਂਦਾ ਕਿ ਜਿਹੜਾ ਪੇਟ ਦੇ ਵਿੱਚ ਪਲ ਰਿਹਾ ਭਰੂਣ ਕਿਹੜਾ ਆ, ਉਹਦੇ ਖਿਲਾਫ ਕਿਉਂ ਨਹੀਂ ਕਾਰਵਾਈ ਹੁੰਦੀ? ਭਾਰਤ ਦੇ ਕਾਨੂੰਨ ਵਿੱਚ ਇਹ ਚੀਜ਼ ਨਹੀਂ ਗੀ। ਠੀਕ ਹੈ, ਵਿਦੇਸ਼ ਦੀ ਵਿਚਾਰਧਾਰਾ, ਉੱਥੋਂ ਦੀ ਡਾਕਟਰੀ, ਉੱਥੋਂ ਦਾ ਕਾਨੂੰਨ ਹੋਰ ਆ। ਉਹ ਇਟਲੀ ਵਰਗੇ ਮੁਲਕ ਦੇ ਵਿੱਚ, ਹੋਰ ਵੀ ਕਈ ਮੁਲਕ ਹੈਗੇ ਜਿੱਥੇ ਪਹਿਲਾਂ ਦੱਸ ਦਿੱਤਾ ਜਾਂਦਾ ਕਿ ਪੇਟ ਵਿੱਚ ਪਲਣ ਵਾਲਾ ਭਰੂਣ ਕਿਹੜਾ। ਭਾਰਤ ਵਿੱਚ ਇਸ ਚੀਜ਼ ਦੀ ਇਜਾਜ਼ਤ ਨਹੀਂ ਗੀ, ਪਰ 2 ਨੰਬਰ ਦੇ ਵਿੱਚ ਫਿਰ ਵੀ ਬਹੁਤ ਸਾਰੇ ਲੋਕ ਗਲਤ ਤਰੀਕੇ ਨਾਲ ਪੈਸਾ ਕਮਾਉਣ ਲਈ ਇਹ ਸਭ ਕੁਝ ਕਰਦੇ ਆ। ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਜ਼ਰੂਰਤ ਹੈ। ਪਰ ਮਾਮਲਾ ਇੱਥੇ ਆ ਕੇ ਫਸ ਜਾਂਦਾ ਕਿ ਇਹ ਤਾਂ ਸਾਡੀ ਸਰਹੱਦ ਦੇ ਵਿੱਚ ਹੀ ਹੈ ਨਹੀਂਗਾ। ਫਿਰ ਜੇ ਤੁਹਾਡੀ ਸਰਹੱਦ ਦੇ ਵਿੱਚ ਨਹੀਂ ਸੀਗਾ, ਤੁਸੀਂ ਛਾਪਾ ਮਾਰਨ ਕਿਉਂ ਆਏ? ਇਹ ਸਵਾਲ ਹੈ। ਕੱਲ੍ਹ ਨੂੰ ਇਹ ਵੀ ਵੱਡੇ ਪੱਧਰ ਤੇ ਚਰਚਾ ਦਾ ਵਿਸ਼ਾ ਬਣ ਸਕਦਾ ਹੈ। ਅੱਜ ਦੇ ਇਸ ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਨ ਦਾ ਵੇਲਾ ਆ ਗਿਆ। ਉਮੀਦ ਕਰਦੇ ਤੁਹਾਨੂੰ ਪ੍ਰੋਗਰਾਮ ਜ਼ਰੂਰ ਪਸੰਦ ਆਇਆ ਹੋਣਾ। ਜੇਕਰ ਤੁਹਾਡਾ ਕੋਈ ਸੁਝਾਅ ਤਾਂ ਟਿੱਪਣੀ ਸਾਂਝੀ ਕਰਿਓ। ਮੈਨੂੰ navjeet ਨੂੰ ਦਿਓ ਇਜਾਜ਼ਤ। ਹੋਰਾਂ ਪ੍ਰੋਗਰਾਮਾਂ ਲਈ ਦੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।